ਹਾਂਜੀ, ਆਪਾਂ ਤੁਹਾਡੇ ਲਈ ਪਸਮੀਨੇ ਦੇ ਸੂਟਾਂ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਜਿਹੜੇ ਕਿ ਆਪਾਂ ਪਸਮੀਨੇ ਤੇ ਪਹਿਲਾਂ ਸੂਟ ਪਾਏ ਸੀ, ਉਹ ਤਕਰੀਬਨ ਆਪਣੇ ਸਾਰੇ ਦੇ ਸਾਰੇ ਸੇਲ ਹੋ ਚੁੱਕੇ ਨੇ ਜੀ। ਦੇਖੋ, ਨਵੇਂ ਵਿੱਚ ਕੁਛ ਕੁ ਉਹੀ ਕਲਰ ਨੇ, ਵਿੱਚ ਆਪਾਂ ਨਵੇਂ ਕਲਰ ਐਡ ਕੀਤੇ ਨੇਗੇ। ਬਹੁਤ ਪਿਆਰਾ ਮਹਿੰਦੀ ਜਿਹਾ ਸ਼ੇਡ ਹੈਗਾ। ਇਹਦੇ ਆਪਾਂ ਤੁਹਾਨੂੰ ਕਲਰ ਦਿਖਾਉਣਾ। ਦੇਖੋ, ਲਵੈਂਡਰ ਸ਼ੇਡ ਆ ਗਿਆ, ਮਸਟਰਡ ਆ ਗਿਆ, ਇਹ ਜਾਮਣੀ ਜਿਹਾ ਸ਼ੇਡ ਆ ਗਿਆ ਜੀ, ਗ੍ਰੇ ਸ਼ੇਡ ਆ ਗਿਆ। ਦੇਖੋ, ਇਹ ਜਿਹੜਾ ਕਾਪਰ ਸ਼ੇਡ ਚੱਲ ਰਿਹਾ ਨਿਊ, ਉਹ ਆ ਗਿਆ। ਉਸ ਆਪਾਂ ਨੂੰ ਮਤਲਬ ਕਿ ਡਬਲ ਕਲਰ ਮਿਲ ਜਾਣਗੇ। ਉਹ ਲਾਈਟ ਗ੍ਰੇ ਸੀਗਾ, ਇਹ ਡਾਰਕ ਗ੍ਰੇ ਹੈਗਾ, ਇਹ ਮਸਟਰਡ ਆ ਗਿਆ, ਇਹ ਮਹਿੰਦੀ ਆ ਗਿਆ। ਮਤਲਬ ਕਿ ਇਸ ਮਹਿੰਦੀ ਤੇ ਇਹ ਮਹਿੰਦੀ ਦੇ ਵਿੱਚ ਫਰਕ ਹੈਗਾ। ਤੁਹਾਨੂੰ ਜਿਹੜਾ ਚੰਗਾ ਲੱਗੇ, ਤੁਸੀਂ ਉਸੇ ਸੂਟ ਦਾ ਸਕਰੀਨਸ਼ਾਟ ਲੈ ਕੇ ਆਨਲਾਈਨ ਪੇਮੈਂਟ ਕਰਕੇ ਆਪਣਾ ਸੂਟ ਮੰਗਵਾ ਸਕਦੇ ਹੋ। ਇੱਕ ਮੈਂ ਕਹਿ ਕਹਿ ਕੇ ਥੱਕ ਗਈ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੂੰ ਮੈਂ ਪਾਰਸਲ ਭੇਜ ਚੁੱਕੀ ਹਾਂ, ਪਲੀਜ਼ ਉਹ YouTube ਤੇ ਹੀ ਕਮੈਂਟ ਕਰਿਆ ਕਰੋ ਤਾਂ ਜੋ ਦੂਜੀਆਂ ਭੈਣਾਂ ਨੂੰ ਵਿਸ਼ਵਾਸ ਆ ਸਕੇ ਵੀ ਸਾਡੇ ਸੂਟ ਆਉਣਗੇ, ਕਿਉਂਕਿ ਹਰ ਇੱਕ ਨੂੰ ਐਦਾਂ ਲੱਗਦਾ ਵੀ ਠੱਗੀ ਵਾਲਾ ਹੀ ਕੰਮ ਆ ਸ਼ਾਇਦ, ਕਿਉਂਕਿ ਇਹ ਵਰਡਿੰਗ ਆਪਾਂ ਨੂੰ ਸੁਣਨ ਨੂੰ ਮਿਲਦੀ ਆ। ਪਲੀਜ਼ ਇੱਦਾਂ ਨਾ ਸੋਚਿਆ ਕਰੋ, ਆਪਾਂ ਕੰਮ ਕਰਨਾਗਾ, ਇੱਕ ਦਿਨ 'ਚ ਹੀ ਕੰਮ ਆਪਣਾ ਖਤਮ ਨਹੀਂ ਕਰਨਾ ਆਪਾਂ ਨੇ। ਆ ਲਓ ਜੀ, ਲਾਈਟ ਗ੍ਰੇ ਵੀ ਇਹਦੇ ਵਿੱਚ ਰਿਪੀਟ ਆ ਜਾਊਗਾ ਜੀ, ਇਹ ਕਲਰ ਵੀ ਰਿਪੀਟ ਆ ਜਾਊਗਾ। ਇੱਕ ਮਸਟਰਡ ਤੇ ਇਹ ਵਾਲਾ ਡਿਜ਼ਾਈਨ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਮੇਰੀਆਂ ਭੈਣਾਂ ਨੇ ਬਲੈਕ ਸੂਟ ਤਿਆਰ ਕਰਨ ਨੂੰ ਕਿਹਾ ਸੀਗਾ ਜੀ। ਬਲੈਕ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਗਾ ਬਲੈਕ ਸੂਟ। ਇਹਦੇ ਵਿੱਚ ਆਪਾਂ ਜਰੀ ਦਾ ਵੀ ਟੱਚ ਦਿੱਤਾ। ਇਹ ਵਾਲੇ ਦੇ ਵਿੱਚ ਇੱਕ ਧਾਗਾ ਵਰਕ ਆ ਗਿਆ, ਇੱਕ ਜਰੀ ਦਾ ਵਰਕ ਆ ਗਿਆ ਜੀ। ਪਿਓਰ ਪਸ਼ਮੀਨੇ ਦੇ ਉੱਪਰ ਨੇ ਜੀ ਇਹ ਵਾਲੇ ਸੂਟ ਨੇ ਜਿਹੜੇ। ਇੱਕ ਆਪਾਂ ਇਸ ਵਾਰ ਲਾਈਟ ਚਾਰਟ ਵੀ ਤਿਆਰ ਕਰਿਆ ਜੀ। ਲਾਈਟ ਚਾਰਟ ਆ ਗਿਆ, ਇਹ ਹਲਕਾ ਜਿਹਾ ਡਾਰਕ ਹੈ, ਇਹ ਲਾਈਟ ਹੈ। ਬਹੁਤ ਹੀ ਪਿਆਰਾ ਜਿਹਾ ਜਿਹੜਾ ਆਪਣਾ ਇਹ ਵਾਲਾ ਕਲਰ ਹੈਗਾ, ਦੇਖੋ ਬਹੁਤ ਸੋਹਣਾ ਸਕਿਨ ਹੈ ਜੀ ਕਲਰ। ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਸੋਹਣਾ ਗਾ। ਸਕਿਨ ਦੇ ਵਿੱਚ ਆਪਾਂ ਨੂੰ ਡਬਲ ਆ ਜਿਹੜੇ ਦੋ ਸੂਟ ਉਹ ਮਿਲ ਜਾਣਗੇ।
ਆ ਲਓ ਜੀ, ਇਹ ਆਹ ਵਾਲਾ ਡਿਜ਼ਾਈਨ ਸੀ, ਇੱਕ ਇਹ ਵਾਲਾ ਡਿਜ਼ਾਈਨ ਆ ਗਿਆ। ਇਹ ਸਕਿਨ ਤੇ ਵੀ ਹੈ, ਗਾਜਰੀ ਪਿੰਕ ਤੇ ਵੀ ਹੈ, ਇਸ ਤੇ ਵੀ ਹੈ ਤੇ ਲਾਈਟ ਗ੍ਰੇ ਤੇ ਵੀ ਹੈ। ਇਸ ਤਰ੍ਹਾਂ ਇਹ ਆਪਣੇ ਸਾਰੇ ਜਿਹੜੇ ਸੂਟ ਨੇ ਉਹ ਆਪਣੇ ਕੋਲ ਪਹੁੰਚ ਚੁੱਕੇ ਨੇ। ਜਿਹੜੀ ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨੇ ਸੀ, ਉਹ ਆਰਡਰ ਤੁਸੀਂ ਦੇ ਸਕਦੇ ਹੋ ਜੀ। ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਜਬਰਾ ਹੱਟ ਆ ਆਪਣੀ, ਖੁੱਡੀ ਕਲਾਂ ਪਿੰਡ ਆ ਜੀ, ਬਰਨਾਲੇ ਦੇ ਨਾਲ ਹੈਗਾ। ਬਰਨਾਲੇ ਤੋਂ 4 ਕਿਲੋਮੀਟਰ ਆ, ਹੰਡਿਆਏ ਤੋਂ 1 ਕਿਲੋਮੀਟਰ ਆ ਜੀ। ਜਦੋਂ ਮਰਜ਼ੀ ਤੁਸੀਂ ਕਾਲ ਕਰਕੇ 9 ਵਜੇ ਤੋਂ ਬਾਅਦ ਸਵੇਰ, ਸ਼ਾਮੀ 6 ਵਜੇ ਤੋਂ ਪਹਿਲਾਂ ਤੁਸੀਂ ਆਪਣੀ ਦੁਕਾਨ ਦੇ ਉੱਪਰ ਜਦੋਂ ਮਰਜ਼ੀ ਟੈਨਸ਼ਨ ਫ੍ਰੀ ਹੋ ਕੇ ਆ ਸਕਦੇ ਹੋ ਜੀ। ਜਿਹੜੀ ਮਰਜ਼ੀ ਚੀਜ਼ ਆ, ਕੁਆਲਿਟੀ ਵਾਈਜ਼ ਤੁਹਾਨੂੰ ਦੇਵਾਂਗੇ ਜੀ। ਇਹਦੇ ਵਿੱਚ ਤੁਸੀਂ ਇਹ ਨਾ ਸੋਚਿਆ ਕਰੋ ਵੀ ਸ਼ਾਇਦ ਦੂਜਿਆਂ ਵਾਂਗ ਆਨਲਾਈਨ ਪੇਮੈਂਟ ਪਵਾ ਲੈਣਗੇ ਤੇ ਸਾਡੇ ਸੂਟ ਨਹੀਂ ਆਉਣਗੇ। ਆਨਲਾਈਨ ਵੀ ਤੁਸੀਂ ਘਰ ਬੈਠੇ ਮੰਗਾ ਸਕਦੇ ਹੋ ਜੀ। ਧੰਨਵਾਦ।